ਹੁਣ ਮੈਂ ਬੇਨਤੀ ਕਰਾਂਗਾ Bhai Gurcharn Singh ਜੀ ਬੜੀ ਸਾਫ਼ ਸਪਸ਼ਟ ਸ਼ੈਲੀ, ਸਿੱਧੇ ਲਫ਼ਜ਼ਾਂ ਦੇ ਵਿੱਚ ਸੰਗਤ ਦੇ ਨਾਲ ਵਾਰਤਾਲਾਪ ਕਰਦੇ ਆ, ਕਥਾ ਵਿਚਾਰਾਂ ਕਰਦੇ ਆ। ਅਗਲੇ ਸਮੇਂ ਤੱਕ ਆਪ ਸੰਗਤ ਜੀ ਦੇ ਦੀਦਾਰ ਕਰ ਰਹੇ ਆ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਚ ਆਖੋ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਗੋਦ ਵਿੱਚ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਆਓ ਕੁਝ ਕੁ ਸਮਾਂ ਦਾਸ ਗਰੀਬ ਨੂੰ ਹੁਕਮ ਹੋਇਆ ਹੈ। ਗਰੀਬ ਨਵਾਜ਼ ਜੀ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ। ਆਓ ਸਭ ਤੋਂ ਪਹਿਲਾਂ ਜਿੰਨੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਦੋਵੇਂ ਹੱਥ ਜੋੜ ਲਓ, ਸਤਿਗੁਰ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਹੈ ਜੀ ਨਰਸੀ ਬਾਹਮਣੀ, ਜ਼ਿਲ੍ਹਾ ਸਤਾਰਾ, ਮਹਾਰਾਸ਼ਟਰ ਦੇ ਵਿੱਚ। ਨਾਮ ਆਇਆ ਜੀ ਬਾਬਾ ਦਾਮ ਸੇਠ ਜੀ। ਤੇ ਇਹਨਾਂ ਦੇ ਘਰੋਂ ਨਾਮ ਆਇਆ ਜੀ ਬੀਬੀ ਗੋਨਾ ਬਾਈ ਜੀ। 1270 ਦੇ ਵਿੱਚ ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਪਰਿਵਾਰ ਭਗਤੀ ਵਾਲਾ ਸੀ, ਨਾਮ ਜਪਣ ਵਾਲਾ ਸੀ। ਇਹਨਾਂ ਨਾਮ ਰੱਖਿਆ ਜੀ ਨਾਮਦੇਵ, ਜਿਹਨੂੰ ਅਸੀਂ ਅਦਬ ਸਤਿਕਾਰ ਨਾਲ ਭਗਤ ਨਾਮਦੇਵ ਜੀ ਜਾਂ ਬਾਬਾ ਨਾਮਦੇਵ ਜੀ ਆਖਦੇ ਹਾਂ। 1270 ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ, ਜ਼ਿਲ੍ਹਾ ਸਤਾਰਾ ਮਹਾਰਾਸ਼ਟਰ ਦੇ ਵਿੱਚ। ਬਚਪਨ ਤੋਂ ਹੀ ਘਰ ਦਾ ਮਾਹੌਲ ਇਹੋ ਜਿਹਾ, ਭਗਤੀ ਵੱਲ ਲੱਗੇ। ਛੋਟੀ ਉਮਰ ਦੇ ਵਿੱਚ ਹੀ ਮਾਤਾ ਪਿਤਾ ਨੇ ਭਗਤ ਨਾਮਦੇਵ ਜੀ ਦਾ ਵਿਆਹ ਕਰਤਾ ਬੀਬੀ ਰਾਜਾ ਬਾਈ ਜੀ ਨਾਲ। ਹੁਣ ਸਤਸੰਗ ਕਰਦੇ ਨੇ, ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਦੇ ਨੇ।
ਇੱਕ ਦਿਨ ਇੱਕ ਮੰਦਰ ਦੇ ਵਿੱਚ ਸੰਗਤਾਂ ਨੂੰ ਪਰਮੇਸ਼ਰ ਦੀਆਂ ਬਾਤਾਂ ਸੁਣਾ ਰਹੇ ਨੇ, ਭਾਵ ਪਰਮੇਸ਼ਰ ਦੀ ਵਡਿਆਈ ਕਰ ਰਹੇ ਨੇ। ਸਮਾਪਤੀ ਤੇ ਇੱਕ ਸਰੀਰ ਆ ਗਿਆ, ਆਖਣ ਲੱਗਾ, ਭਗਤ ਜੀ, ਰੋਜ਼ਾਨਾ ਤੁਸੀਂ ਗੱਲਾਂ ਬੀਠਲ ਦੀਆਂ ਕਰਦੇ ਹੋ। ਤੁਹਾਨੂੰ ਪਤਾ ਭਗਤ ਨਾਮਦੇਵ ਜੀ ਨੇ ਪਰਮੇਸ਼ਰ ਨੂੰ ਬੀਠਲ ਕਹਿ ਕੇ ਪੁਕਾਰਿਆ ਹੈ। ਜਿਵੇਂ ਕਿਸੇ ਨੇ ਗੋਬਿੰਦ ਆਖਿਆ ਹੈ, ਕਿਸੇ ਨੇ ਰਾਮ ਆਖਿਆ ਹੈ, ਕਿਸੇ ਨੇ ਗੁਸਾਈ ਆਖਿਆ ਹੈ। ਭਗਤ ਨਾਮਦੇਵ ਜੀ ਨੇ ਪਰਮੇਸ਼ਰ ਨੂੰ ਬੀਠਲ ਕਹਿ ਕੇ ਪੁਕਾਰਿਆ ਹੈ, ਬੀਠਲ ਕਹਿ ਕੇ ਉਹਦੀ ਭਗਤੀ ਕੀਤੀ ਹੈ। ਉਹ ਸਰੀਰ ਆਖਣ ਲੱਗਾ, ਭਗਤ ਜੀ, ਰੋਜ਼ਾਨਾ ਤੁਸੀਂ ਬੀਠਲ ਦੀਆਂ ਗੱਲਾਂ ਸੁਣਾਉਂਦੇ ਹੋ, ਕਦੀ ਕਿਸੇ ਨੂੰ ਬੀਠਲ ਨਾਲ ਜੋੜਿਆ ਜੇ ਜਾਂ ਬੀਠਲ ਦੇ ਦਰਸ਼ਨ ਕਿਸੇ ਨੂੰ ਕਰਾਏ ਜੇ ਕਦੀ? ਬਾਬਾ ਨਾਮਦੇਵ ਜੀ ਮੱਠਾ ਜਿਹਾ ਮੁਸਕਰਾ ਪਏ। ਉਸ ਸਰੀਰ ਨੂੰ ਆਪਣੇ ਕੋਲੋਂ ਇੱਕ ਕਾਗਜ਼ ਦਿੰਦੇ ਨੇ, ਕਲਮ ਦਿੰਦੇ ਨੇ ਇੱਕ। ਕਹਿੰਦੇ, ਭਲਿਆ, ਹੁਣ ਸਮਾਪਤੀ ਹੋ ਗਈ ਹੈ, ਇਹ ਜਿੰਨੇ ਸਰੀਰ ਨੇ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਨੇ, ਤੂੰ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਪੁੱਛ ਲਾ ਵੀ ਬੀਠਲ ਦੁਆਰੇ ਕਿਸ ਲਈ ਆਉਂਦੇ ਹੋ, ਫਿਰ ਮੇਰੇ ਕੋਲ ਆਈਂ ਤੂੰ। ਤੇ ਜੋ ਕੋਈ ਜਵਾਬ ਦਵੇ ਨਾ, ਉਹ ਕਾਗਜ਼ ਤੇ ਲਿਖ ਲਈਂ ਕਲਮ ਦੇ ਨਾਲ। ਉਹ ਸਰੀਰ ਗਿਆ ਜੀ, ਇੱਕ ਨੂੰ ਪੁੱਛਿਆ ਜੀ, ਦੱਸੋ ਬੀਠਲ ਦੁਆਰੇ ਕਿਸ ਲਈ ਆਉਂਦੇ ਹੋ? ਉਹ ਕਹਿੰਦਾ ਜੀ, ਘਰ 'ਚ ਗਰੀਬੀ ਹੈ, ਗਰੀਬੀ ਦੂਰ ਹੋ ਜਾਵੇ। ਦੂਜੇ ਨੂੰ ਆਖਿਆ ਵੀ ਘਰ 'ਚ ਕਲੇਸ਼ ਬਹੁਤ ਰਹਿੰਦਾ ਹੈ, ਕਲੇਸ਼ ਦੂਰ ਹੋ ਜਾਵੇ। ਤੀਜੇ ਨੂੰ ਆਖਿਆ ਵੀ ਮਕਾਨ ਬਣ ਜਾਵੇ, ਮਕਾਨ ਨਹੀਂ ਹੈਗਾ, ਛੱਤ ਨਹੀਂ ਹੈਗੀ ਰਹਿਣ ਵਾਸਤੇ। ਚੌਥੇ ਨੂੰ ਆਖਿਆ ਜੀ ਪੁੱਤਰ ਹੋ ਜਾਵੇ। ਪੰਜਵੇਂ ਨੂੰ ਆਖਿਆ ਜੀ ਪੁੱਤਰ ਦਾ ਵਿਆਹ ਹੋ ਜਾਵੇ। ਜਿਨ੍ਹਾਂ ਨੇ ਪੁੱਛਿਆ, ਕਿਸੇ ਆਖਿਆ ਜੀ ਘਰ 'ਚ ਕਲੇਸ਼ ਰਹਿੰਦਾ ਹੈ, ਕਲਪਨਾ ਰਹਿੰਦੀ ਹੈ, ਕਿਸੇ ਆਖਿਆ ਜੀ ਘਰ 'ਚ ਗਰੀਬੀ ਹੈ, ਕਿਸੇ ਆਖਿਆ ਘਰ 'ਚ ਪੁੱਤਰ ਹੋ ਜਾਵੇ। ਉਹ ਵੱਡੀ ਜਿਹੀ ਲਿਸਟ ਤਿਆਰ ਹੋ ਗਈ। ਉਹ ਲੈ ਕੇ ਨਾ ਬਾਬਾ ਨਾਮਦੇਵ ਜੀ ਦੇ ਕੋਲ ਆ ਗਿਆ। ਕਹਿੰਦਾ, ਲਓ ਬਾਬਾ ਜੀ, ਭਗਤ ਜੀ, ਇਹ ਮੈਂ ਲਿਸਟ ਲੈ ਆਇਆ। ਕਹਿੰਦੇ, ਪੜ੍ਹ ਕੇ ਸੁਣਾ। ਉਹਨੇ ਪੜ੍ਹ ਕੇ ਸੁਣਾਈ ਜੀ। ਕੋਈ ਪੁੱਤਰ ਲਈ ਆਉਂਦਾ ਹੈ, ਕੋਈ ਕਲੇਸ਼ ਦੂਰ ਹੋ ਜਾਵੇ ਉਹਦੇ ਲਈ ਆਉਂਦਾ ਹੈ, ਕੋਈ ਮਕਾਨ ਮਿਲ ਜਾਵੇ, ਕੋਈ ਗਰੀਬੀ ਦੂਰ ਹੋ ਜਾਵੇ ਉਹਦੇ ਲਈ ਆਉਂਦਾ ਹੈ। ਤੇ ਭਗਤ ਜੀ ਹੱਸ ਪਏ। ਕਹਿੰਦੇ, ਓ ਭਲਿਆ, ਸਾਨੂੰ ਇਹ ਦੱਸ, ਇਹਦੇ 'ਚ ਕੋਈ ਇਹੋ ਜਿਹਾ ਹੈ ਜਿਹੜਾ ਕਹਿੰਦਾ ਹੋਵੇ ਮੈਂ ਬੀਠਲ ਦੁਆਰੇ ਬੀਠਲ ਲਈ ਆਉਣਾ? ਕੋਈ ਇਹੋ ਜਿਹਾ ਸਰੀਰ ਹੈਗਾ ਵਿੱਚ?
ਕਿਸੇ ਨੇ ਇਹ ਲਿਖਾਇਆ ਕਿ ਮੈਂ ਬੀਠਲ ਦੁਆਰੇ ਬੀਠਲ ਲਈ ਆਉਣਾ? ਕਹਿੰਦਾ ਨਹੀਂ ਜੀ। ਕਹਿੰਦੇ ਕੋਈ ਬੀਠਲ ਨੂੰ ਮਿਲਣਾ ਚਾਹੁੰਦਾ ਹੀ ਨਹੀਂ, ਤੇ ਅਸੀਂ ਬੀਠਲ ਨਾਲ ਕਿਵੇਂ ਮਿਲਾ ਦਈਏ? ਗੱਲ ਆਪਣੇ ਚਾਅ ਪੈਦਾ ਅੰਦਰ ਹੋਵੇ। ਦਾਤੇ ਦੇ ਦਰ ਤੇ ਆਈਏ ਦਾਤੇ ਲਈ, ਦਾਤਾਂ ਵੀ ਮੰਗਣੀਆਂ ਨੇ ਦਾਤੇ ਕੋਲੋਂ, ਪਰ ਦਾਤਾਂ ਮੰਗਦਿਆਂ ਮੰਗਦਿਆਂ ਕਦੀ ਦਾਤੇ ਨੂੰ ਵੀ ਮੰਗ ਲਈਏ ਗੁਰਮੁਖੋ, ਜ਼ਰੂਰੀ ਜੇ। ਰੱਜ ਰੱਜ ਕੇ ਦਾਤਾਂ ਮੰਗੋ, ਪਰ ਇੱਕ ਸਮਾਂ ਆ ਜਾਵੇ, ਦਾਤਿਆ ਅੱਜ ਮੈਂ ਤੈਨੂੰ ਮੰਗਣ ਵਾਸਤੇ ਆਈ ਹਾਂ। ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਅੱਜ ਮੈਂ ਤੁਹਾਨੂੰ ਮੰਗਣ ਵਾਸਤੇ ਆਇਆ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਆਖੋ ਧੰਨ ਬਾਬਾ, ਫਿਰ ਆਖੋ ਧੰਨ ਬਾਬਾ। ਹੁਣ ਭਗਤ ਨਾਮਦੇਵ ਜੀ ਪਰਮੇਸ਼ਰ ਦੀ ਭਗਤੀ ਵੀ ਕਰਦੇ ਨੇ ਤੇ ਘਰ ਦਾ ਕੰਮਕਾਰ ਵੀ ਕਰਦੇ ਨੇ, ਭਾਵ ਕਿਰਤ ਵੀ ਕਰਦੇ ਨੇ। ਇਹਨਾਂ ਦੇ ਸਮਕਾਲੀ ਹੋਏ ਨੇ ਭਗਤ ਤਰਲੋਚਨ ਜੀ, ਇਹਨਾਂ ਦੇ ਮਿੱਤਰ ਸਨ ਬਚਪਨ ਦੇ। ਹੁਣ ਭਗਤ ਨਾਮਦੇਵ ਜੀ ਦੀ ਬੜੀ ਜੈ ਜੈਕਾਰ ਹੈ ਜੀ, ਲੋਕ ਬੜਾ ਸਤਿਕਾਰ ਕਰਦੇ ਨੇ, ਬੜੀ ਸ਼ੋਭਾ ਹੁੰਦੀ ਹੈ। ਤੇ ਭਗਤ ਤਰਲੋਚਨ ਜੀ ਸੋਚਦੇ ਨੇ ਕਿਉਂ ਨਾ ਹੋਵੇ ਆਪਣੇ ਮਿੱਤਰ ਨੂੰ ਮੈਂ ਮਿਲ ਕੇ ਆਵਾਂ। ਹੁਣ ਭਗਤ ਤਰਲੋਚਨ ਜੀ ਆਪਣੇ ਮਿੱਤਰ ਨੂੰ ਬਾਬਾ ਨਾਮਦੇਵ ਜੀ ਨੂੰ ਮਿਲਣ ਵਾਸਤੇ ਜਾਂਦੇ ਨੇ। ਕੀ ਵੇਖਦੇ ਨੇ? ਜਾਂਦਿਆਂ ਨੂੰ ਬਾਬਾ ਨਾਮਦੇਵ ਜੀ ਨੇ ਕੱਪੜੇ ਦਾ ਕੰਮ ਕਰਦੇ ਨੇ, ਠੱਪੇ ਲਾ ਰਹੇ ਨੇ, ਆਪਣੀ ਕਿਰਤ ਵਿੱਚ ਬਿਜੀ ਨੇ। ਤਾਂ ਭਗਤ ਤਰਲੋਚਨ ਜੀ ਸੋਚਦੇ ਨੇ, ਕਹਿੰਦੇ ਮੈਂ ਤਾਂ ਸੋਚਿਆ ਸੀ ਦੁਨੀਆ ਬੜਾ ਸਤਿਕਾਰ ਕਰਦੀ ਹੈ, ਚੌਂਕੜਾ ਮਾਰ ਕੇ ਬੈਠੇ ਹੋਣਗੇ, ਹੱਥ 'ਚ ਮਾਲਾ ਫੜੀ ਹੋਏਗੀ, ਉਹ ਪਰਮੇਸ਼ਰ ਦੀ ਭਗਤੀ ਕਰਦੇ ਹੋਣਗੇ, ਪਰ ਇਹ ਤਾਂ ਮਾਇਆ ਦੇ ਜੰਜਾਲਾਂ 'ਚ ਫਸੇ ਹੋਏ ਨੇ, ਇਹ ਤਾਂ ਮਾਇਆ ਦੇ ਵਿੱਚ ਫਸੇ ਹੋਏ ਨੇ, ਲੋਕੀ ਤਾਂ ਬੜੀ ਸ਼ੋਭਾ ਇਹਨਾਂ ਦੀ ਕਰਦੇ ਨੇ। ਗੁਰਮੁਖੋ ਉਸ ਸਮੇਂ ਫਿਰ ਸਵਾਲ ਕੀਤਾ, ਉਸ ਸਵਾਲ ਨੂੰ ਭਗਤ ਕਬੀਰ ਜੀ ਆਪਣੀ ਬਾਣੀ 'ਚ ਦਰਜ ਕਰਦੇ ਨੇ। ਉਹ ਕੀ ਸਵਾਲ ਫਿਰ ਬਾਬਾ ਤਰਲੋਚਨ ਜੀ ਨੇ ਕੀਤਾ ਭਗਤ ਨਾਮਦੇਵ ਜੀ ਨੂੰ? ਭਗਤ ਕਬੀਰ ਜੀ ਲਿਖਦੇ ਨੇ ਗੁਰਬਾਣੀ ਦੇ ਵਿੱਚ ਦਰਜ ਕੀਤਾ ਜੀ, ਕਹਿੰਦੇ ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇਲੋ ਰਾਮ ਨ ਲਾਵੇ ਚੀਤ। ਕਿਤੇ ਭਗਤ ਨਾਮਦੇਵ ਤਾਂ ਮਾਇਆ ਤੇ ਫਸ ਗਿਆ, ਨਾਮਾ ਮਾਇਆ ਮੋਹਿਆ, ਇਹਨੂੰ ਤਾਂ ਮਾਇਆ ਨੇ ਵਸ ਵਿੱਚ ਕਰ ਲਿਆ। ਤੇ ਅੱਗੋਂ ਜੋ ਭਗਤ ਤਰਲੋਚਨ ਜੀ ਨੂੰ ਜਵਾਬ ਦਿੰਦੇ ਨੇ ਭਗਤ ਨਾਮਦੇਵ ਜੀ, ਉਹ ਵੀ ਭਗਤ ਕਬੀਰ ਜੀ ਅਗਲੇ ਸ਼ਲੋਕ ਦੇ ਨਾਲ ਹੀ ਫਿਰ ਦਰਜ ਕਰ ਦਿੰਦੇ ਨੇ। ਜਦੋਂ ਆਖਿਆ ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇਲੋ ਰਾਮ ਨਾ ਲਾਵੇ ਚੀਤ।
ਤੇ ਭਗਤ ਨਾਮਦੇਵ ਜੀ ਪਤਾ ਕੀ ਕੀ ਕਹਿੰਦੇ? ਕਹਿੰਦੇ ਨਾਮਾ ਕਹੇ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਉਹ ਮਿੱਤਰਾ, ਤੂੰ ਮੇਰੀ ਬਾਹਰਲੀ ਕਿਰਿਆ ਵੇਖ ਲਈ ਏ, ਮੈਂ ਕੰਮ ਕਰਦਾ ਵਾਂ, ਕਿਰਤ ਪਈ ਕਰਦਾ ਵਾਂ, ਕੱਪੜੇ ਨੂੰ ਠੱਪੇ ਲਾ ਰਿਹਾ ਵਾਂ, ਪਰ ਮੇਰਾ ਅੰਦਰੋਂ ਜੋ ਚਿੱਤ ਹੈ ਉਹ ਤਾਂ ਨਿਰੰਕਾਰ ਦੇ ਚਰਨਾਂ 'ਚ ਜੁੜਿਆ ਹੋਇਆ ਹੈ। ਮੈਨੂੰ ਬਾਹਰੋਂ ਨਾ ਵੇਖ, ਬੇਸ਼ੱਕ ਹੱਥਾਂ ਪੈਰਾਂ ਦੇ ਨਾਲ ਮੈਂ ਕੰਮ ਕਰਦਾ ਵਾਂ, ਕਿਰਤ ਕਰਦਾ ਵਾਂ, ਪਰ ਅੰਦਰ ਮੇਰਾ ਪਰਮੇਸ਼ਰ ਦੇ ਚਰਨਾਂ ਨਾਲ ਜੁੜਿਆ ਹੋਇਆ ਹੈ। ਭਾਗਾਂ ਵਾਲਿਓ, ਜਿਸ ਵੇਲੇ ਭਗਤ ਨਾਮਦੇਵ ਜੀ ਕਪਲਧਾਰ ਮੰਦਿਰ ਦੇ ਵਿੱਚ ਜਾਂਦੇ ਨੇ ਨਾ, ਪਰਮੇਸ਼ਰ ਦੀ ਮਹਿਮਾ ਕਰਨ ਲੱਗਦੇ ਨੇ, ਉਸਤਤ ਕਰਨ ਲੱਗਦੇ ਨੇ, ਬੜੇ ਲੋਕ ਇਕੱਠੇ ਹੋ ਜਾਂਦੇ ਨੇ। ਉੱਥੋਂ ਦੇ ਪੰਡਤਾਂ ਦੇ ਕੋਲ ਇਹ ਗੱਲ ਬਰਦਾਸ਼ਤ ਨਹੀਂ ਹੋਈ, ਜੋ ਜਾਤ ਦੇ ਅਭਿਮਾਨੀ ਸਨ, ਜਾਤ ਦੇ ਅਭਿਮਾਨੀਆਂ ਦੇ ਕੋਲੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਕਿ ਭਗਤ ਨਾਮਦੇਵ ਛੀਂਬਾ ਜਾਤ ਦਾ ਹੋਵੇ ਤੇ ਲੋਕ ਇਹਦੀ ਮਹਿਮਾ ਕਰਨ, ਇਹਦੀ ਵਡਿਆਈ ਕਰਨ। ਪੰਡਤਾਂ ਨੇ, ਬ੍ਰਾਹਮਣਾਂ ਨੇ ਉਸ ਵੇਲੇ ਇੰਨੀ ਈਰਖਾ ਕੀਤੀ, ਇੰਨੀ ਈਰਖਾ ਕੀਤੀ, ਭਗਤ ਨਾਮਦੇਵ ਜੀ ਨੂੰ ਮੰਦਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਕਿਉਂ? ਤੂੰ ਨੀਵੀਂ ਜਾਤ ਦਾ ਵਾਂ, ਤੂੰ ਭਗਤੀ ਨਹੀਂ ਕਰ ਸਕਦਾ। ਜਾਤ ਅਭਿਮਾਨੀ, ਵੇਖੋ ਕਿੰਨਾ ਹੰਕਾਰ ਚੜਿਆ ਹੋਇਆ। ਅੱਜ ਜਦੋਂ ਰੱਬ ਦੇ ਪਿਆਰੇ ਨੂੰ, ਰੱਬ ਦੇ ਭਗਤ ਨੂੰ ਧੱਕੇ ਪਏ ਮੰਦਰ ਦੇ ਵਿੱਚੋਂ, ਉਹ ਪੰਡਤਾਂ ਨੂੰ ਕੁਝ ਨਹੀਂ ਆਖਿਆ, ਪਰਮੇਸ਼ਰ ਨਾਲ ਫਿਰ ਗੱਲ ਕਰਦੇ ਨੇ, ਪਿਆਰ ਭਰਿਆ ਉਲਾਂਭਾ ਦਿੰਦੇ ਨੇ, ਪਰਮੇਸ਼ਰ ਨੂੰ ਬੇਨਤੀ ਕਰਦੇ ਨੇ ਕਿ ਕਹਿੰਦੇ ਹੇ ਪਰਮੇਸ਼ਰ, ਹੇ ਬੀਠਲ, ਬੇਸ਼ੱਕ ਇਹਨਾਂ ਮੈਨੂੰ ਧੱਕੇ ਮਾਰੇ ਨੇ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਆਲਾਵੰਤੀ ਇਹੋ ਭਰਮ ਜੋ ਹੈ ਮੁਝ ਉੱਪਰ ਸਭ ਕੋਪਿਲਾ, ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਅਗਲੀ ਪੰਕਤੀ ਸੁਣਿਓ ਹੁਣ। ਕਹਿੰਦੇ ਮੈਨੂੰ ਸੂਦ ਸੂਦ ਕਹਿ ਕੇ, ਨੀਵਾਂ ਨੀਵਾਂ ਕਹਿ ਕੇ ਮੈਨੂੰ ਬਾਹਰ ਕੱਢ ਦਿੱਤਾ। ਤੇ ਅੱਗੇ ਫਿਰ ਤਰਲਾ ਪਾਉਂਦੇ ਨੇ ਭਗਵਾਨ ਦੇ ਚਰਨਾਂ 'ਚ, ਕੀ ਕਹਿੰਦੇ? ਮੂਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ। ਭਗਵਾਨ ਮਰਨ ਤੋਂ ਬਾਅਦ ਜੇ ਤੂੰ ਮੈਨੂੰ ਮੁਕਤੀ ਦਿੱਤੀ, ਉਹ ਮੁਕਤੀ ਕਿਹਨੇ ਵੇਖਣੀ ਆ?
ਮੂਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ। ਇਹ ਪੰਡੀਆ ਮੋਕੋ ਢੇਡ ਕਹਿਤ, ਤੇਰੀ ਪੈਜ ਪਛੋਡੀ ਹੋਲਾ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਮੁਝ ਉੱਪਰ ਸਭ ਅਪਾਰਲਾ। ਫੇਰ ਦਿਆ ਦੇਹੁਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਮੰਦਰ ਦੇ ਪਿਛਲੇ ਪਾਸੇ ਚਲੇ ਗਏ, ਉੱਥੇ ਪਰਮੇਸ਼ਰ ਦੀ ਉਸਤਤ ਕਰਨੀ ਸ਼ੁਰੂ ਕਰ ਦਿੱਤੀ। ਦੂਜਾ ਸ਼ਬਦ ਉਚਾਰਨ ਕੀਤਾ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਹਿਨਰੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੇ ਪਾਸੇ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੇ। ਫਿਰ ਜਿਉਂ-ਜਿਉਂ ਪਰਮੇਸ਼ਰ ਦੀ ਵਡਿਆਈ ਕੀਤੀ ਗੁਰਮੁਖੋ, ਭਗਵਾਨ ਨੂੰ ਆਪਣੇ ਭਗਤ ਦੀ ਲਾਜ ਰੱਖਣੀ ਪਈ। ਪਰਮੇਸ਼ਰ ਨੂੰ ਆਪਣੇ ਭਗਤ ਦੀ ਲਾਜ ਫਿਰ ਰੱਖਣੀ ਪਈ। ਪਰਮੇਸ਼ਰ ਨੇ ਉਹ ਦੇਹਰਾ ਹੀ ਘੁਮਾ ਦਿੱਤਾ ਗੁਰਮੁਖੋ, ਦੇਹਰਾ ਹੀ। ਉਹ ਬ੍ਰਾਹਮਣਾਂ ਵੱਲ, ਪੰਡਤਾਂ ਵੱਲ, ਜਾਤ ਅਭਿਮਾਨੀਆਂ ਵੱਲ ਗੁਰਮੁਖ ਪਿੱਠ ਕਰ ਲਈ ਭਗਵਾਨ ਨੇ। ਤੇ ਲੋਕ ਵੀ ਜਿੱਧਰ ਭਗਤ ਜੀ ਉੱਧਰ ਗੁਰਮੁਖੋ। ਫਿਰ ਉਹ ਬ੍ਰਾਹਮਣਾਂ ਨੇ, ਪੰਡਤਾਂ ਨੇ ਵਿੱਚੋਂ ਕਈ ਸਿਆਣੇ ਸਨ, ਫਿਰ ਮਾਫੀ ਮੰਗੀ, ਭਗਤ ਦੇ ਚਰਨਾਂ ਤੇ ਢਹਿ ਕੇ ਫਿਰ ਮਾਫੀ ਮੰਗੀ। ਭਾਗਾਂ ਵਾਲੇ ਵੇਖੋ ਨਾਮ ਦੀ ਵਡਿਆਈ। ਭਗਵਾਨ ਕਦੀ ਆਪਣੇ ਭਗਤ ਦੀ ਪਿੱਠ ਨਹੀਂ ਗੁਰਮੁਖੋ ਲੱਗਣ ਦਿੰਦਾ ਜੀ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਨਾ, ਕੋਈ ਰਾਜਾ ਸੀ ਨਾ ਰਾਜਾ, ਉਹ ਕਿਸੇ ਮਹਾਤਮਾ ਦੇ ਕੋਲ ਗਿਆ। ਆਖਣ ਲੱਗਾ, ਮਹਾਤਮਾ ਜੀ ਮੈਨੂੰ ਇੱਕ ਗੱਲ ਦੱਸਣਾ ਕਰੋ, ਜਦੋਂ ਕੋਈ ਭਗਤ ਜਨ ਤੇ ਭੀੜਾ ਆਉਂਦੀ ਹੈ ਉਦੋਂ ਭਗਵਾਨ ਆਪ ਆ ਜਾਂਦਾ ਹੈ। ਜਦੋਂ ਕਿਸੇ ਭਗਤ ਦਾ ਕਾਰਜ ਕੋਈ ਸਵਾਰਨਾ ਆਉਂਦਾ ਉਦੋਂ ਭਗਵਾਨ ਆਪ ਆ ਜਾਂਦਾ ਹੈ। ਉਦੋਂ ਭਗਵਾਨ ਆਪ ਪੈਜ ਰੱਖਦਾ ਹੈ। ਪੜ੍ਹਦੇ ਨੂੰ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਬਾਕੀਆਂ ਵਾਰੀ ਭਗਵਾਨ ਆਪ ਕਿਉਂ ਨਹੀਂ ਆਉਂਦਾ? ਉਹ ਮਹਾਤਮਾ ਜੀ ਆਖਣ ਲੱਗੇ, ਰਾਜਨ ਤੇਰੇ ਸਵਾਲ ਦਾ ਜਵਾਬ ਤੈਨੂੰ ਕੱਲ੍ਹ ਨੂੰ ਦਵਾਂਗੇ। ਕੱਲ੍ਹ ਫਲਾਣੀ ਫਲਾਣੀ ਜਗ੍ਹਾ ਤੇ ਤੂੰ ਆ ਜੀ। ਜੋ ਤੇਰੇ ਰਾਜ ਮਹਿਲ ਦੇ ਬਾਹਰ ਬਾਗ ਹੈ ਨਾ, ਉਹ ਤਲਾਬ ਦੇ ਕੰਢੇ ਤੇ ਆ ਜੀ। ਬਾਗ ਜੇ ਤਲਾਬ ਹੈ ਉਹਦੇ ਕੰਢੇ ਤੇ ਆ ਜੀ। ਹੁਣ ਅਗਲਾ ਦਿਨ ਚੜ੍ਹਿਆ ਜੀ। ਉਹ ਰਾਜਾ ਜਦੋਂ ਟਾਈਮ ਅਨੁਸਾਰ ਤੁਰਿਆ ਜੀ, ਜੋ ਟਾਈਮ ਦਿੱਤਾ ਸੀ, ਜਦੋਂ ਬਾਗ ਦੇ ਅੰਦਰ ਰਾਜੇ ਨੇ ਐਂਟਰੀ ਕੀਤੀ, ਕੀ ਵੇਖਦਾ ਜੋ ਬਾਗ ਦੇ ਅੰਦਰ ਤਲਾਬ ਹੈ, ਉਹ ਤਲਾਬ ਦੇ ਕੰਢੇ ਤੇ ਰਾਜੇ ਦਾ ਛੋਟਾ ਪੁੱਤਰ ਖਲੋਤਾ ਹੋਇਆ। ਰਾਜਾ ਬੜਾ ਹੈਰਾਨ ਹੁੰਦਾ, ਕਹਿੰਦਾ ਐਡੀ ਸਵਖਤੇ ਮੇਰਾ ਪੁੱਤਰ ਇੱਥੇ ਆ ਗਿਆ। ਜੇ ਆਉਣਾ ਸੀ ਮੈਨੂੰ ਕਹਿੰਦਾ ਮੈਂ ਨਾਲ ਲੈ ਕੇ ਨਾ ਆਉਂਦਾ, ਮੈਨੂੰ ਦੱਸਦਾ, ਮੈਂ ਕੋਈ ਨੌਕਰ ਭੇਜਦਾ, ਕੋਈ ਅਹਿਲਕਾਰ ਭੇਜਦਾ, ਕੋਈ ਸਿਪਾਹੀ ਭੇਜਦਾ, ਇਕੱਲਾ ਹੀ ਇੱਥੇ ਆ ਗਿਆ।
ਮੈਨੂੰ ਦੱਸਿਆ ਵੀ ਨਹੀਂ। ਹੁਣ ਕਈ ਸਵਾਲ ਰਾਜੇ ਦੇ ਦਿਮਾਗ 'ਚ ਚੱਲ ਪਏ। ਕਹਿੰਦਾ ਚਲੋ ਅੱਗੇ ਹੋ ਕੇ ਮੈਂ ਪੁੱਛਾਂ ਇਹਨੂੰ, ਪੁੱਤਰ ਐਡੀ ਸਵਖਤੇ ਇੱਥੇ ਕਿੱਦਾਂ ਨੂੰ ਆ ਗਿਆ, ਕੱਲਾ ਕਿਉਂ ਨਾਲੇ ਆਇਆ, ਮੈਨੂੰ ਦੱਸਣਾ ਸੀ, ਤੂੰ ਮੈਨੂੰ ਦੱਸਦਾ। ਕਈ ਸਵਾਲ ਨੇ ਦਿਮਾਗ ਦੇ ਵਿੱਚ। ਹੁਣ ਰਾਜੇ ਨੇ ਅਜੇ 4 ਕਦਮ ਅੱਗੇ ਵਧਾਏ, ਕੀ ਵੇਖਦਾ, ਪੁੱਤਰ ਦਾ ਪੈਰ ਖਿਸਕਿਆ ਤੇ ਪੁੱਤਰ ਤਲਾਬ 'ਚ ਡਿੱਗ ਪਿਆ। ਇੱਕ ਅੰਦਰੋਂ ਹਾਅ ਨਿਕਲੀ, ਹਾਏ ਮੇਰਾ ਪੁੱਤਰ। ਭੱਜਾ ਭੱਜਾ ਗਿਆ, ਜਾ ਕੇ ਤਲਾਬ 'ਚ ਛਾਲ ਮਾਰ ਦਿੱਤੀ, ਪੁੱਤਰ ਲੱਭਦਾ ਹੈ, ਡੁਬਕੀਆਂ ਮਾਰਦਾ ਪੁੱਤਰ ਲੱਭਦਾ ਪਿਆ। ਇੰਨੇ ਨੂੰ ਉਹ ਮਹਾਤਮਾ ਜੀ ਆ ਗਏ, ਆਖਣ ਲੱਗੇ ਰਾਜਨ ਤਲਾਬ 'ਚੋਂ ਬਾਹਰ ਆ ਜਾ। ਮਹਾਤਮਾ ਜੀ ਮੇਰਾ ਪੁੱਤਰ ਡੁੱਬ ਗਿਆ ਜੇ। ਤੈਨੂੰ ਆਖਿਆ ਬਾਹਰ ਆ ਜਾ। ਮਹਾਤਮਾ ਜੀ ਮੇਰਾ ਪੁੱਤਰ ਡੁੱਬ ਗਿਆ ਜੇ। ਕਹਿੰਦੇ ਤੈਨੂੰ ਆਖਿਆ ਨਾ ਬਾਹਰ ਆ। ਹੁਣ ਕੱਪੜੇ ਭਿੱਜੇ ਹੋਏ ਰਾਜਾ ਬਾਹਰ ਆਇਆ, ਮਹਾਤਮਾ ਜੀ ਮੇਰਾ ਪੁੱਤਰ ਤਲਾਬ 'ਚ ਡੁੱਬ ਗਿਆ ਜੇ। ਮਹਾਤਮਾ ਬੜੇ ਸਹਿਜ ਵਿੱਚ ਆਖਣ ਲੱਗੇ, ਰਾਜਨ ਇਹ ਤੇਰਾ ਪੁੱਤਰ ਨਹੀਂ ਸੀ। ਜੀ ਮੈਂ ਆਪਣੀ ਅੱਖਾਂ ਨਾਲ ਵੇਖਿਆ ਮੇਰਾ ਹੀ ਪੁੱਤਰ ਸੀ। ਨਹੀਂ ਰਾਜਨ, ਇਹ ਤੇਰਾ ਪੁੱਤਰ ਨਹੀਂ ਸੀ। ਵੀ ਤੁਹਾਨੂੰ ਕਿਵੇਂ ਪਤਾ? ਕਹਿੰਦੇ ਇਹ ਤੇਰੇ ਪੁੱਤਰ ਦਾ ਇੱਕ ਸਟੈਚੂ ਸੀ, ਭਾਵ ਤੇਰੇ ਪੁੱਤਰ ਦਾ ਇੱਕ ਬੁੱਤ ਸੀ। ਕਹਿੰਦੇ ਮੈਂ ਰਾਜਾ ਹੋਵਾਂ, ਮੇਰੇ ਨਾਲ ਇਹੋ ਜਿਹਾ ਮਜ਼ਾਕ ਕੌਣ ਹੈ ਜਿਹਨੇ ਇਹੋ ਜਿਹਾ ਮਜ਼ਾਕ ਮੇਰੇ ਨਾਲ ਕੀਤਾ ਹੈ? ਉਹ ਮਹਾਤਮਾ ਫਿਰ ਬੜੇ ਸਹਿਜ ਵਿੱਚ ਆਖਣ ਲੱਗੇ, ਕਹਿੰਦੇ ਰਾਜਨ ਇਹ ਤੇਰੇ ਨਾਲ ਮਜ਼ਾਕ ਨਹੀਂ ਕੀਤਾ। ਕਹਿੰਦਾ ਹੋਰ ਫਿਰ ਕੀ ਕੀਤਾ? ਉਹ ਰਾਜਨ ਇਹ ਤੇਰੇ ਨਾਲ ਕੋਈ ਮਜ਼ਾਕ ਨਹੀਂ ਕੀਤਾ, ਇਹ ਤੇਰੇ ਕੱਲ ਵਾਲੇ ਸਵਾਲ ਦਾ ਜਵਾਬ ਹੈ। ਵੀ ਸਮਝਿਆ ਨਹੀਂ ਵੀ ਕੀ ਸਵਾਲ ਸੀ ਤੇਰਾ? ਮੇਰਾ ਸਵਾਲ ਇਹ ਸੀ, ਜਦੋਂ ਕਿਸੇ ਭਗਤ ਜਨ ਤੇ ਭੀੜਾ ਬਣਦੀ ਹੈ ਉਦੋਂ ਪਰਮੇਸ਼ਰ ਆਪ ਸਹਾਇਤਾ ਵਾਸਤੇ ਆ ਜਾਂਦਾ ਹੈ, ਉਹਦੀ ਪੈਜ ਸਵਾਰਦਾ ਆਪ ਆ ਕੇ, ਬਾਕੀਆਂ ਵਾਰੀ ਕਿਉਂ ਨਹੀਂ? ਕਹਿੰਦੇ ਰਾਜਨ ਇਹੋ ਹੀ ਜਵਾਬ ਹੈ ਤੇਰੇ ਕੱਲ ਵਾਲੇ ਸਵਾਲ ਦਾ। ਤੂੰ ਵੇਖਿਆ ਤੇਰਾ ਪੁੱਤਰ ਤਲਾਬ 'ਚ ਡਿੱਗ ਪਿਆ, ਕਿਸੇ ਅਹਿਲਕਾਰ ਨੂੰ ਆਖਿਆ ਜੀ ਨਹੀਂ ਜੀ, ਕਿਸੇ ਨੌਕਰ ਨੂੰ ਆਖਿਆ ਨਹੀਂ ਜੀ, ਕਿਸੇ ਸਿਪਾਹੀ ਨੂੰ ਆਖਿਆ ਨਹੀਂ ਜੀ, ਆਪਣੇ ਕੀਮਤੀ ਵਸਤਰਾਂ ਦੀ ਪਰਵਾਹ ਕੀਤੀ ਨਹੀਂ ਜੀ, ਉਸ ਵੇਲੇ ਭੱਜ ਕੇ ਛਾਲ ਮਾਰ ਕੇ ਆਪਣੇ ਪੁੱਤਰ ਨੂੰ ਬਚਾਉਣਾ ਸ਼ੁਰੂ ਕਰ ਦਿੱਤਾ ਨਾ? ਕਹਿੰਦਾ ਹਾਂ ਜੀ। ਕਹਿੰਦੇ ਰਾਜਨ ਇਹੋ ਜਵਾਬ ਹੀ। ਇਸੇ ਤਰ੍ਹਾਂ ਜੋ ਭਗਤ ਜਨ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਉਹ ਭਗਤੀ ਕਰ ਕਰਕੇ, ਭਗਤੀ ਕਰ ਕਰਕੇ ਉਸ ਪਰਮੇਸ਼ਰ ਦੇ ਪੁੱਤਰ ਬਣ ਜਾਂਦੇ ਨੇ, ਰੱਬ ਦੇ ਪੁੱਤਰ ਬਣ ਜਾਂਦੇ ਨੇ। ਜਦੋਂ ਉਹਨਾਂ ਤੇ ਕੋਈ ਭੀੜਾ ਆਉਂਦੀ ਹੈ ਫਿਰ ਰੱਬ ਆਪ ਆ ਜਾਂਦਾ ਹੈ।
ਬੋਲੇ ਸੋ ਨਿਹਾਲ।
ਜੋ ਭਗਤ ਜਨ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਉਹ ਭਗਤੀ ਕਰ ਕਰਕੇ, ਨਾਮ ਜਪ ਜਪ ਕੇ ਫਿਰ ਪਰਮੇਸ਼ਰ ਵਾਹਿਗੁਰੂ ਰੱਬ ਦੇ ਪੁੱਤਰ ਬਣ ਜਾਂਦੇ ਨੇ। ਜਦੋਂ ਉਹਨਾਂ ਦਾ ਕੋਈ ਕਾਰਜ ਸਵਾਰਨਾ ਹੁੰਦਾ ਹੈ, ਜਦੋਂ ਉਹਨਾਂ ਤੇ ਕੋਈ ਭੀੜਾ ਪੈਂਦੀ ਹੈ, ਫਿਰ ਰੱਬ ਨੂੰ ਆਪ ਆਉਣਾ ਪੈਂਦਾ ਹੈ। ਅੱਜ ਇੱਧਰ ਵੀ ਭਗਤ ਨਾਮਦੇਵ ਜੀ ਦੀ ਉਸ ਬੀਠਲ ਨੇ, ਪਰਮੇਸ਼ਰ ਨੇ ਆਪ ਲਾਜ ਰੱਖੀ, ਜਿਹੜਾ ਇੱਕ ਮਹੱਤਤਾ। ਮੈਂ ਸਮਾਪਤੀ ਕਰਾਂ ਜੀ।
ਜਿਸ ਵੇਲੇ ਭਗਤ ਨਾਮਦੇਵ ਜੀ ਦੇ ਘਰ ਨੂੰ ਅੱਗ ਲੱਗੀ ਤੇ ਛੰਨ ਨੂੰ ਅੱਗ ਲੱਗ ਗਈ, ਤੁਹਾਨੂੰ ਪਤਾ ਛੰਨ ਨੂੰ ਅੱਗ ਲੱਗ ਗਈ ਤਾਂ ਭਗਤ ਨਾਮਦੇਵ ਜੀ ਘਰ ਨਹੀਂ ਸਨ। ਆਂਢੀਆਂ ਗੁਆਂਢੀਆਂ ਕੁਝ ਸਮਾਨ ਅੰਦਰੋਂ ਕੱਢ ਲਿਆ, ਸਮਾਨ ਬਚਾ ਲਿਆ ਅੰਦਰੋਂ ਕੱਢ ਕੇ। ਭਗਤ ਨਾਮਦੇਵ ਜੀ ਨੂੰ ਕਿਸੇ ਸੁਨੇਹਾ ਦਿੱਤਾ, ਭਗਤ ਨਾਮਦੇਵ ਜੀ ਤੁਸੀਂ ਇੱਥੇ ਭਗਤੀ ਪਏ ਕਰਦੇ ਹੋ, ਤੁਹਾਡੇ ਘਰ ਨੂੰ ਅੱਗ ਲੱਗੀ ਜੇ। ਤਾਂ ਭਗਤ ਨਾਮਦੇਵ ਜੀ ਬੜੇ ਸਹਿਜ ਵਿੱਚ ਉਹ ਜਗ੍ਹਾ ਤੇ ਪਹੁੰਚੇ ਜਿੱਥੇ ਅੱਗ ਲੱਗੀ ਸੀ, ਛੰਨ ਨੂੰ, ਘਰ ਨੂੰ ਅੱਗ ਲੱਗੀ ਸੀ। ਹੁਣ ਵੇਖਿਆ ਕਿ ਉਹਦੇ ਆਂਢੀਆਂ ਗੁਆਂਢੀਆਂ ਸਮਾਨ ਬਾਹਰ ਕੱਢਿਆ ਹੋਇਆ, ਸਮਾਨ ਬਚਾ ਲਿਆ ਭਾਵ। ਹੁਣ ਅੱਗ ਦੇ ਵਿੱਚੋਂ ਵੀ ਪਰਮੇਸ਼ਰ ਦੇ ਦਰਸ਼ਨ ਕਰ ਰਹੇ ਨੇ। ਕਹਿੰਦੇ ਹੇ ਬੀਠਲ, ਤੈਨੂੰ ਭੁੱਖ ਲੱਗੀ ਸੀ? ਇਹ ਗੁਆਂਢੀਆਂ ਨੂੰ ਪਤਾ ਨਹੀਂ, ਇਹਨਾਂ ਨੇ ਇਹ ਸਮਾਨ ਬਚਾ ਲਿਆ, ਉਹ ਸਮਾਨ ਵੀ ਅੱਗ 'ਚ ਸੁੱਟਣਾ ਸ਼ੁਰੂ ਕਰ ਦਿੱਤਾ। ਲੈ ਬੀਠਲ, ਸਾਡਾ ਇਤਿਹਾਸ ਕਹਿੰਦਾ ਜੀ 72 ਵਾਰ ਪ੍ਰਤੱਖ ਦਰਸ਼ਨ ਕੀਤੇ ਨੇ ਭਗਤ ਨਾਮਦੇਵ ਜੀ ਨੇ ਪਰਮੇਸ਼ਰ ਦੇ, ਬੀਠਲ ਦੇ 72 ਵਾਰ। ਭਾਵੇਂ ਨਾਮ ਜਪ ਜਪ ਕੇ ਭਗਤ ਨੇ ਨਾਮਦੇਵ ਜੀ ਆਪ ਪਰਮੇਸ਼ਰ ਦਾ ਰੂਪ ਬਣ ਗਏ, ਨਾਮੇ ਨਾਰਾਇਣ ਨਾਹੀ ਭੇਦ, ਪਰਮੇਸ਼ਰ ਦਾ ਰੂਪ ਬਣ ਗਏ, ਪਰ 72 ਵਾਰ ਪ੍ਰਤੱਖ ਦਰਸ਼ਨ ਕੀਤੇ ਭਾਗਾਂ ਵਾਲਿਓ। ਕਿਤੇ ਕੁੱਕੜ ਕੁੱਤਾ ਰੋਟੀਆਂ ਫੜ ਕੇ ਲੈ ਜਾਂਦਾ, ਉਹਦੇ ਪਿੱਛੇ ਘਿਓ ਵਾਲਾ ਗੁਰਮੁਖੋ ਕੁੱਜਾ ਲੈ ਕੇ ਪਿੱਛੇ ਭੱਜਦੇ ਨੇ, ਬੀਠਲ ਜੀ ਚੋਪੜ ਕੇ ਖਾਓ। ਭਗਵਾਨ ਨੂੰ ਕੁੱਤੇ 'ਚ ਵੀ ਦਰਸ਼ਨ ਦੇਣੇ ਪਏ, ਇਹ ਤਾਂ ਕੁੱਤੇ 'ਚ ਵੀ ਮੈਨੂੰ ਵੇਖ ਰਿਹਾ। ਖੈਰ ਉੱਥੇ ਆਓ ਜੀ, ਜਿਹੜਾ ਸਮਾਨ ਬਚਿਆ ਉਹ ਵੀ ਅੱਗ ਵਿੱਚ ਸੁੱਟ ਦਿੱਤਾ। ਤਾਂ ਪਰਮੇਸ਼ਰ ਨੂੰ ਕੋਈ ਉਲਾਂਭਾ ਨਹੀਂ, ਸ਼ੁਕਰਾਨਾ ਕਰ ਰਹੇ ਨੇ ਉਹਦਾ ਪਰਮੇਸ਼ਰ ਦਾ। ਹੁਣ ਆਂਢੀ ਗੁਆਂਢੀ ਘਰਾਂ ਚਲੇ ਗਏ, ਭਗਤ ਦੇ ਨਾਮਦੇਵ ਜੀ ਰਾਤ ਬੰਦਗੀ ਜੇ ਪਰਮੇਸ਼ਰ ਦੀ। ਹੁਣ ਸਵੇਰੇ ਆਂਢੀ ਗੁਆਂਢੀ ਕੀ ਵੇਖਦੇ ਨੇ, ਇੱਕ ਨਵੀਂ ਛੰਨ ਤਿਆਰ ਹੋ ਗਈ ਹੈ, ਨਵਾਂ ਘਰ ਤਿਆਰ ਹੋ ਗਿਆ। ਬੜੇ ਗੁਆਂਢੀ ਇਕੱਠੇ ਹੋਏ, ਬੜੀ ਸੋਹਣੀ ਛੰਨ ਤਿਆਰ ਹੋਈ ਹੈ, ਬੜਾ ਸੋਹਣਾ ਘਰ ਤਿਆਰ ਹੋਇਆ। ਹੁਣ ਇੱਕ ਗੁਆਂਢਣ ਕੋਲ ਰਿਹਾ ਨਹੀਂ ਗਿਆ, ਇੱਕ ਬੀਬੀ ਕੋਲ ਰਿਹਾ ਨਹੀਂ ਗਿਆ, ਗੁਆਂਢਣ ਦੇ ਕੋਲ। ਉਹ ਆ ਗਈ, ਭਗਤ ਜੀ ਮੈਨੂੰ ਵੀ ਉਸ ਮਿਸਤਰੀ ਦਾ ਐਡਰੈਸ ਦਿਓ, ਉਹ ਤਰਖਾਨ ਦਾ ਐਡਰੈਸ ਮੈਨੂੰ ਵੀ ਦਿਓ ਜਿਹਨੇ ਤੁਹਾਡੀ ਛੰਨ ਪਾਈ ਆ। ਉਹਨੂੰ ਮਾਇਆ ਦਾ ਹੰਕਾਰ ਸੀ ਸੁਰਾ। ਕਹਿੰਦੀ ਮੈਂ ਦੁੱਗਣੀ ਮਜ਼ਦੂਰੀ ਦੇਵਾਂਗੀ, ਦੁੱਗਣੀ, ਮੇਰੀ ਛੰਨ ਵੀ ਇਹੋ ਜਿਹੀ ਬਣਾ ਦੇਵੇ ਜਿਹੀ ਛੰਨ ਤੁਹਾਡੀ ਬਣਾਈ ਆ। ਉਸ ਮਿਸਤਰੀ ਨੇ, ਉਸ ਮਜ਼ਦੂਰ ਨੇ, ਉਸ ਤਰਖਾਨ ਨੇ, ਮੈਨੂੰ ਐਡਰੈਸ ਦਿਓ ਉਹਦਾ। ਭਾਗਾਂ ਵਾਲਿਓ, ਭਗਤ ਨਾਮਦੇਵ ਜੀ ਕਹਿੰਦੇ ਉਹ ਬੀਬਾ, ਉਹ ਮਾਇਆ ਨਹੀਂ ਲੈਂਦਾ, ਉਹ ਇਹ ਮਜ਼ਦੂਰੀ ਨਹੀਂ ਲੈਂਦਾ। ਵੀ ਕੀ ਲੈਂਦਾ ਗੁਰਮੁਖ? ਭਗਤ ਨਾਮਦੇਵ ਜੀ ਨੇ ਗੁਰਮੁਖ ਸ਼ਬਦ ਉਚਾਰਨ ਕੀਤਾ, ਪਾਰ ਪਰੋਸਨ ਪੂਛ ਲੈ ਨਾਮਾ ਕਾ ਪਹਿਚਾਨ ਛਬਾਈ ਹੋ, ਤੋਪੇ ਦੁਗਣੀ ਮਜ਼ਦੂਰੀ ਦੇਹੁ ਮੁਖ ਬੇਡੀ ਦੇਹੁ ਬਤਾਈ ਹੋ। ਰੀ ਬਾਈ ਬੇਡੀ ਦੇ ਨਾ ਜਾਈ, ਦੇਖ ਬੇਡੀ ਰਹਿਓ ਸਮਾਈ, ਹਮਾਰੇ ਬੇਡੀ ਪ੍ਰਾਣ ਆਧਾਰਾ।
ਅੱਗੇ ਮਜ਼ਦੂਰੀ ਕਿਹਦੀ ਮੰਗਦਾ ਉਹ? ਬੇਡੀ ਪ੍ਰੀਤ ਮਜ਼ਦੂਰੀ ਮੰਗੇ ਜੋ ਕੋ ਸ਼ਾਨ ਛਵਾਵੇ ਹੋ। ਉਹ ਤਾਂ ਢਾਈ ਅੱਖਰ ਪ੍ਰੇਮਾ ਭਗਤੀ ਮੰਗਦਾ ਹੈ। ਬੇਡੀ ਪ੍ਰੀਤ ਮਜ਼ਦੂਰੀ ਮੰਗੇ ਜੋ ਕੋ ਸ਼ਾਨ ਛਵਾਵੇ ਹੋ, ਲੋਕ ਕੁਟੰਬ ਸਭੂ ਤੇ ਤੋਰੇ ਤੋਂ ਆਪਨ ਬੇਡੀ ਆਵੇ ਹੋ। ਉਦੋਂ ਫਿਰ ਉਹ ਬੇਡੀ ਵਸ ਵਿੱਚ ਆ ਜਾਂਦਾ ਹੈ। ਜਿਸ ਵੇਲੇ ਦੁਨੀਆ ਨਾਲੋਂ ਆਸਾਂ ਤੋੜ ਕੇ ਪਰਮੇਸ਼ਰ ਤੇ ਆਸ ਰੱਖੋਗੇ, ਉਸ ਵੇਲੇ ਪਰਮੇਸ਼ਰ ਫਿਰ ਆਪ ਸਹਾਇਤਾ ਕਰਦਾ ਹੈ। ਬੇਡੀ ਪ੍ਰੀਤ ਮਜ਼ਦੂਰੀ ਮੰਗੇ ਜੋ ਕੋ ਸ਼ਾਨ ਛਵਾਵੇ ਹੋ, ਲੋਕ ਕੁਟੰਬ ਸਭੂ ਤੇ ਤੋਰੇ ਤੋਂ ਆਪਨ ਬੇਡੀ ਆਵੇ ਹੋ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਸਮਾਂ ਗੁਰਮੁਖ ਹੋ ਗਿਆ ਹੈ। ਆਓ ਭਾਗਾਂ ਵਾਲਿਓ, ਜਿੰਨੇ ਵੀ ਬੈਠੇ ਹੋ, ਅੱਜ ਸਤਿਗੁਰ ਨੇ ਤਰਸ ਕੀਤਾ, ਬਖਸ਼ਿਸ਼ ਕੀਤੀ। ਕੁਦਰਤੀ ਬੈਠਿਆਂ ਬੈਠਿਆਂ ਅੱਜ ਮਨ ਬਣਿਆ ਭਗਤ ਨਾਮਦੇਵ ਜੀ ਦਾ ਪ੍ਰਸੰਗ ਲਿਆ ਜਾਵੇ। ਹੋਰ ਵੀ ਬਹੁਤ ਗੁਰਮੁਖੋ ਭਗਤ ਨਾਮਦੇਵ ਜੀ ਦੇ ਨਾਲ ਜੋ ਪਿਆਰੀਆਂ ਪਿਆਰੀਆਂ ਸਾਖੀਆਂ ਨੇ, ਜੋ ਭਗਤ ਨਾਮਦੇਵ ਜੀ ਦਾ ਪਿਆਰਾ ਪਿਆਰਾ ਜੀਵਨ ਹੈ, ਕਿਵੇਂ ਟੁੱਟਿਆ ਉਹਨੂੰ ਪਰਮੇਸ਼ਰ ਨਾਲ ਭਗਤ ਜੀ ਨੇ ਜੋੜਿਆ। ਤਕਰੀਬਨ ਦੁਨਿਆਵੀ ਉਮਰ 80 ਕੁ ਸਾਲ ਦੀ ਹੋਈ ਹੈ ਭਗਤ ਜੀ ਦੀ। 1270 'ਚ ਜਨਮ ਹੋਇਆ ਇਹਨਾਂ ਦਾ, 1350 ਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ ਘੁਮਾਣਾ, ਇੱਥੇ ਫਿਰ ਅਕਾਲ ਚਲਾਣਾ ਹੋਇਆ ਗੁਰਮੁਖ ਪੰਜਾਬ ਦੇ ਵਿੱਚ ਹੀ। ਤੇ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਆਓ ਅਖੀਰ ਤੇ ਪੰਕਤੀ ਪੜ੍ਹ ਲਈਏ ਆਪਾਂ ਵੀ, ਭਗਤੀ ਕਰਕੇ ਹੀ ਭਗਤ ਬਣਿਆ ਜਾਂਦਾ ਹੈ। ਆਓ ਇੱਕ ਤਰਲਾ ਪਾ ਲਈਏ, ਫਿਰ ਨਾਲ ਹੀ ਦਾਸ ਵੱਲੋਂ ਸਮਾਪਤੀ ਹੈ ਜੀ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ। ਗੱਜ ਕੇ ਭੈਣੋ ਵੀਰੋ,
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ,
ਗੱਜ ਕੇ ਬੋਲੋ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ,
ਭਗਤੀ ਲਾਏ, ਆਪਣੀ ਭਗਤੀ ਲਾਏ।
ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ।
ਕੀ ਬੇਨੰਤੀ ਹਰ ਪੈ, ਨਾਨਕ ਕੀ
ਇਹ ਵੀ ਬੇਨਤੀ ਕਰ ਲਈਏ। ਆਪਣਾ ਨਾਮ ਜਪਾਵੋ, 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 ਆਪਣਾ
ਜਪਾਵੋ, ਆਪਣਾ ਨਾਮ
ਨਾਨਕ ਕੀ ਬੇਨੰਤੀ ਹੈ ਪੇ ਆਪਣਾ ਨਾਮ ਜਪਾਵੋ। ਜਿਹੜੀ ਪੰਕਤੀ ਸ਼ੁਰੂ ਕੀਤੀ ਸੀ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਏ, ਨਾਨਕ ਕੀ ਪਰ ਬੇਨਤੀ ਆਪਣੀ ਭਗਤੀ ਲਾਏ। ਨਾਮ ਵੀ ਮੰਗਣਾ, ਭਗਤੀ, ਗੱਲ ਇੱਕੋ ਹੀ ਹੈ ਗੁਰਮੁਖੋ। ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਹੀ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਬਖਸ਼ਣ ਯੋਗ ਨੇ, ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮਾ ਕਹੈ ਤਲੋਚਨਾ ਮੁਖ ਤੇ ਨਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। Bhai Gurcharn Singh ਜੀ ਭਗਤ ਨਾਮਦੇਵ ਜੀ ਦੇ ਜੀਵਨ ਦੀਆਂ ਰਿਸ਼ਮਾਂ ਆਪ ਜੀ ਦੇ ਨਾਲ।